ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵਿਆਹ ਵਰਗੇ ਰਿਸ਼ਤਿਆਂ ਨੂੰ ਬਦਨਾਮ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦੀ ਤੇ ਨਾ ਹੀ ਨੌਜਵਾਨ ਪੀੜ੍ਹੀ ਇਹ ਸੋਚਦੀ ਹੈ ਕਿ ਸਾਡਾ ਲਿਆ ਹੋਇਆ ਇੱਕ ਗਲਤ ਫੈਸਲਾ, ਇੱਕ ਛੋਟਾ ਜਿਹਾ ਵੀ ਫੈਸਲਾ ਪਰਿਵਾਰ ਦੀਆਂ ਖੁਸ਼ੀਆਂ ਤੇ ਜ਼ਿੰਦਗੀ ਨੂੰ ਮਿੱਟੀ ਵਿੱਚ ਮਿਲਾ ਦੇਵੇਗਾ। ਅੱਜ ਦੀ ਜਿਹੜੀ ਸਾਡੀ ਇਹ ਵੀਡੀਓ ਹੈ, ਇੱਕ ਅਜਿਹੀ ਘਟਨਾ ਤੇ ਆਧਾਰਿਤ ਹੈ ਜਿਸ ਨੂੰ ਸੁਣ ਕੇ ਇੱਕ ਵਾਰ ਤੁਸੀਂ ਜ਼ਰੂਰ ਹੈਰਾਨ ਹੋਣਾ ਹੈ ਤੇ ਤੁਸੀਂ ਕਹਿਣਾ ਵੀ ਕਿ ਇੱਦਾਂ ਵੀ ਸੋਚਿਆ ਜਾ ਸਕਦਾ ਹੈ ਜਾਂ ਇੱਦਾਂ ਵੀ ਕੁੜੀਆਂ ਜਾਂ ਮੁੰਡੇ ਸੋਚ ਸਕਦੇ ਨੇ। ਇਹ ਨੌਜਵਾਨ ਪੀੜ੍ਹੀ ਦਾ ਦਿਮਾਗ ਸੱਚੀ ਇੰਨਾ ਜ਼ਿਆਦਾ ਚੱਲਦਾ ਹੈ। ਜੋ ਚੀਜ਼ਾਂ ਤੁਸੀਂ ਸ਼ਾਇਦ ਸੁਪਨੇ ਵਿੱਚ ਵੀ ਨਹੀਂ ਸੋਚੀਆਂ ਹੋਣੀਆਂ, ਕਈ ਵਾਰ ਹਕੀਕਤ ਵਿੱਚ ਜਦੋਂ ਦੇਖਣ ਨੂੰ ਮਿਲਦੀਆਂ ਨੇ ਤਾਂ ਦਿਲ ਕੰਬ ਉੱਠਦਾ ਹੈ। ਸੋ ਹੁਸ਼ਿਆਰਪੁਰ ਇਲਾਕੇ ਦੀ ਇੱਕ ਕੁੜੀ ਦੀ ਕਹਾਣੀ ਹੈ ਜਿਸ ਦਾ ਨਾਮ ਸਿਮਰਨਜੀਤ ਸੀ, ਉਮਰ ਪੱਚੀ ਸਾਲ ਦੀ। ਆ ਕੁਝ ਕੁ ਸਮੇਂ ਪਹਿਲਾਂ ਦੀ ਹੀ ਗੱਲ ਹੈ। ਇਹ ਕੁੜੀ ਜਿਹੜੀ ਹੈ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਭਾਵ ਬਹੁਤ ਜ਼ਿਆਦਾ ਉਹਨਾਂ ਦੇ ਪਰਿਵਾਰ ਦੇ ਜਿਹੜੇ ਲੋਕ ਸੀ ਉਹ ਸਟ੍ਰਿਕਟ ਸੀ, ਬਹੁਤ ਸਖਤ ਸੀ, ਅਣਖੀ ਲੋਕ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਉੱਦਾਂ ਦੇ ਅਣਖੀ ਪਰਿਵਾਰ ਦੀ ਜੰਮੀ ਹੋਈ ਉਹ ਧੀ ਸੀ। ਤਾਂ ਸਿੱਖ ਪਰਿਵਾਰ ਨਾਲ ਬਿਲੋਂਗ ਹੋਣ ਕਰਕੇ ਵਧੀਆ ਲੋਕ ਸਨ, ਪੜ੍ਹਾਈ ਲਿਖਾਈ ਬਹੁਤ ਸੋਚੀ ਉਹਨਾਂ ਨੇ ਕਿ ਧੀ ਜਦੋਂ ਵੱਡੀ ਹੋਊ ਤਾਂ ਉਸ ਨੂੰ ਪੜ੍ਹਾਈ ਕਰਾਵਾਂਗੇ, ਤੇ ਉਹਨਾਂ ਨੇ ਆਪਣੇ ਅਸੂਲਾਂ ਮੁਤਾਬਕ ਕੁੜੀ ਨੂੰ ਬਹੁਤ ਵਧੀਆ ਪੜ੍ਹਾਇਆ। ਕੁੜੀ ਕਾਲਜ ਦੇ ਵਿੱਚ ਗਈ। ਜਦੋਂ ਬੀ ਏ ਫਾਈਨਲ ਈਅਰ ਦੀ ਉਹ ਪੜ੍ਹਾਈ ਕਰ ਰਹੀ ਸੀ ਤਾਂ ਅਚਾਨਕ ਉਸ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਭਾਵ ਉਸ ਦੇ ਪਰਿਵਾਰ ਦੇ ਜਿਹੜੇ ਮਰਦ ਸੀ ਨਾ, ਉਹ ਕਾਫੀ ਸਖਤ ਸੀ ਤੇ ਅਸੂਲਾਂ ਦੇ ਕਾਫੀ ਪੱਕੇ, ਯਾਨੀ ਕਿ ਸਰਦਾਰ, ਜਿਨ੍ਹਾਂ ਨੂੰ ਆਪਣੀ ਧੀ ਦੇ ਉੱਤੇ ਨਾ ਬਹੁਤ ਮਾਣ ਸੀ। ਉਹ ਕਹਿੰਦੇ ਸੀ ਕਿ ਉਹਨਾਂ ਸਮਿਆਂ 'ਚ ਸਿਮਰਨਜੀਤ ਦੇ ਜਨਮ ਤੇ ਉਹਨਾਂ ਨੇ ਬੜੇ ਜਸ਼ਨ ਮਨਾਏ, ਪਿੰਡ 'ਚ ਲੱਡੂ ਵੰਡੇ। ਜਿਹੜੇ ਟਾਈਮ ਤੇ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਭਰੂਣ ਹੱਤਿਆ ਕਰ ਦਿੱਤੀ ਜਾਂਦੀ ਸੀ, ਜਾਂ ਫਿਰ ਕਹਿ ਲਓ ਕੁੜੀਆਂ ਨੂੰ ਜਿਹੜੇ ਸਮੇਂ ਦੇ ਵਿੱਚ ਬੋਝ ਸਮਝਿਆ ਜਾਂਦਾ ਸੀ, ਉਹਨਾਂ ਸਮਿਆਂ ਦੇ ਵਿੱਚ ਪਿੰਡ 'ਚ ਲੱਡੂ ਵੰਡਣੇ ਤੇ ਵੱਡੀ ਲੋਹੜੀ ਮਨਾਉਣੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ ਤੇ ਹਰ ਕੋਈ ਇੰਨੀ ਨੇਕ ਸੋਚ ਨਹੀਂ ਸੀ ਰੱਖਦਾ। ਤਾਂ ਉਹ ਜਿਹੜੇ ਵਧੀਆ ਸਰਦਾਰ ਸਨ, ਸਿਮਰਨਜੀਤ ਦੇ ਜਨਮ ਤੇ ਉਹਨਾਂ ਨੇ ਬਹੁਤ ਜਸ਼ਨ ਮਨਾਏ, ਫਰਕ ਨਹੀਂ ਕੀਤਾ ਕਿ ਸਾਡੇ ਧੀ ਪੈਦਾ ਹੋਈ ਜਾਂ ਪੁੱਤ। ਉਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਆਪਣੀ ਧੀ ਨੂੰ ਪ੍ਰੋਫੈਸਰ ਬਣਾਵਾਂਗੇ। ਉਹਨਾਂ ਦਾ ਐ ਮੰਨਣਾ ਸੀਗਾ ਵੀ ਧੀਆਂ ਤੇ ਪੁੱਤਾਂ 'ਚ ਨਾ ਕੋਈ ਫਰਕ ਨਹੀਂ ਹੁੰਦਾ। ਸੋ ਪਿੰਡ ਵਿੱਚ ਸਿਮਰ ਦੇ ਪਿਤਾ ਤੇ ਭਰਾ ਸੀਨਾ ਤਾਣ ਕੇ ਤੁਰਦੇ ਸੀ, ਬਹੁਤ ਜ਼ਿਆਦਾ ਉਹਨਾਂ ਦੀ ਠੁੱਕ ਸੀ। ਪਰ ਸਿਮਰ ਜਦੋਂ ਬੀ ਏ ਫਾਈਨਲ 'ਚ ਪਹੁੰਚਦੀ ਹੈ, ਕੁਝ ਹੋਰ ਹੀ ਦਿਖਾ ਰਹੀ ਸੀ, ਮਤਲਬ ਕੁਝ ਹੋਰ ਹੀ ਉਸ ਕੁੜੀ ਦੇ ਕਹਿ ਲਓ ਕਿ ਵਰਤੀਰਾ ਜਿਹੜਾ ਸੀ ਉਹਦਾ ਬਦਲ ਚੁੱਕਿਆ ਸੀ।
ਕਿਉਂਕਿ ਉਸ ਦੀ ਆਪਣੀ ਕਲਾਸ 'ਚ ਪੜ੍ਹਦੇ ਮੁੰਡੇ ਨਾਲ ਗੱਲਬਾਤ ਹੋ ਜਾਂਦੀ ਹੈ। ਸਮਝ ਨਹੀਂ ਆ ਰਿਹਾ ਸੀ ਕਿ ਇਹ ਉਸ ਦਾ ਕਸੂਰ ਸੀ ਜਾਂ ਫਿਰ ਉਸ ਦੇ ਦਿਮਾਗ 'ਤੇ ਪਰਦਾ ਪੈ ਗਿਆ ਸੀ। ਉਹਨੂੰ ਇਹ ਵੀ ਪਤਾ ਸੀ ਕਿ ਮੇਰੇ ਪਿਤਾ ਤੇ ਮੇਰੇ ਭਰਾ 'ਤੇ ਜਿਹੜੇ ਪਿੰਡ ਵਾਲੇ ਲੋਕ ਨੇ ਉਹ ਕਿੰਨਾ ਮਾਣ ਕਰਦੇ ਨੇ, ਪਰ ਉਸ ਮੁੰਡੇ ਦੀ ਜਾਲ ਦੇ ਵਿੱਚ ਫਸ ਗਏ ਜੋ ਬੀ ਏ ਫਾਈਨਲ ਈਅਰ ਦੇ ਵਿੱਚ ਉਸ ਦੇ ਨਾਲ ਪੜ੍ਹਦਾ ਸੀ। ਉਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਭਰਿਆ ਕਿ ਉਹ ਕੁੜੀ ਜਿਹੜੀ ਸੀ ਉਸ ਮੁੰਡੇ ਤੋਂ ਇਲਾਵਾ ਕਿਸੇ ਹੋਰ ਬਾਰੇ ਸੋਚਦੀ ਹੀ ਨਹੀਂ ਸੀ। ਉਹਨੇ ਇਹ ਤੱਕ ਸੋਚਣਾ ਬੰਦ ਕਰਤਾ ਵੀ ਮੇਰੇ ਪਿਤਾ ਤੇ ਭਰਾ ਦਾ ਕਿੰਨਾ ਮਾਣ ਆ ਤੇ ਉਹ ਵੀ ਮੈਨੂੰ ਸਿਮਰਨ ਪੁੱਤ ਸਿਮਰਨ ਪੁੱਤ ਕਰਦੇ ਥੱਕਦੇ ਨਹੀਂ, ਇੰਨਾ ਜ਼ਿਆਦਾ ਪਿਆਰ ਸੀ। ਉਹ ਚੀਜ਼ ਵੀ ਉਹਨੇ ਸੋਚੀ ਨਹੀਂ ਕਿ ਮੇਰੀ ਇੱਕ ਛੋਟੀ ਜਿਹੀ ਗਲਤੀ ਕਰਕੇ ਮੇਰੇ ਪਰਿਵਾਰ 'ਤੇ ਕੀ ਬੀਤੂਗੀ। ਉਹ ਅਣਖੀ ਸਰਦਾਰ ਨੇ। ਉਸ ਮੁੰਡੇ ਦੇ ਨਾਲ ਉਹਦਾ ਰਿਸ਼ਤਾ ਗੂੜ੍ਹਾ ਹੋਇਆ, ਰਿਲੇਸ਼ਨ ਦੇ ਵਿੱਚ ਆਏ। ਜਦੋਂ ਸਿਮਰ ਬੀ ਏ 'ਚ ਫਾਈਨਲ 'ਚ ਪੜ੍ਹ ਰਹੀ ਹੁੰਦੀ ਹੈ ਤਾਂ ਨਾਲ ਦੀ ਨਾਲ ਉਹਦੀ ਮਾਸੀ ਵੱਲੋਂ ਇੱਕ ਚੰਗਾ ਮੁੰਡਾ ਦੇਖ ਕੇ ਇੱਕ ਰਿਸ਼ਤਾ ਭੇਜਿਆ ਜਾਂਦਾ ਉਹਦੇ ਘਰ ਉਹਦੇ ਵਾਸਤੇ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਜਦੋਂ ਧੀਆਂ ਜਵਾਨ ਹੁੰਦੀਆਂ ਨੇ ਤਾਂ ਬਹੁਤ ਸਾਰੇ ਮਾਪੇ ਕਹਿ ਲਓ, ਰਿਸ਼ਤੇਦਾਰ ਕਹਿ ਲਓ, ਉਹਨਾਂ ਵਾਸਤੇ ਇੱਕ ਚੰਗਾ ਵਰ ਜਾਂ ਕੁੜੀ ਜਿਹੜੀ ਹੈ ਲੱਭਣੀ ਸ਼ੁਰੂ ਕਰ ਦਿੰਦੇ ਨੇ, ਇੱਕ ਜੀਵਨ ਸਾਥੀ। ਹੌਲੀ ਹੌਲੀ ਗੱਲਾਂ ਬਾਤਾਂ ਜਿਹੜੀਆਂ ਨੇ ਸ਼ੁਰੂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਚੀਜ਼ ਹੈ ਇਹ ਵਧੀਆ ਹੋ ਜਾਵੇ। ਸੋ ਉਸ ਦੇ ਨਾਲ ਵੀ ਇੱਦਾਂ ਹੀ ਹੋਇਆ, ਜਿਵੇਂ ਥੋੜ੍ਹੀ ਬਹੁਤ ਜਵਾਨੀ ਦੇ ਵਿੱਚ ਉਹ ਪਹੁੰਚੀ, ਉਹਦੇ ਲਈ ਰਿਸ਼ਤੇ ਆਉਣੇ ਸ਼ੁਰੂ ਹੋਏ, ਪਰ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਸੀ। ਉਹ ਮੁੰਡੇ ਦਾ ਭੂਤ ਉਸ 'ਤੇ ਇੰਨਾ ਸਵਾਰ ਸੀ ਕਿ ਉਹ ਕਿਸੇ ਚੀਜ਼ ਨੂੰ ਨਾ ਨਹੀਂ ਸੀ ਕਰਨਾ ਚਾਹੁੰਦੀ। ਪਰ ਦੇਖਿਆ ਜਾਵੇ ਤਾਂ ਜਿਸ ਮੁੰਡੇ ਦਾ ਉਹਨੂੰ ਰਿਸ਼ਤਾ ਆਉਂਦਾ, ਇੱਕ ਪਾਸੇ ਤਾਂ ਉਹ ਸੋਹਣਾ ਗੱਭਰੂ ਜਵਾਨ ਪੜ੍ਹਿਆ ਲਿਖਿਆ, ਤੇ ਇੱਕ ਪਾਸੇ ਉਹ ਜੋ ਸਿਰਫ ਗੱਲਾਂ ਦਾ ਗਲਾਕੜ ਸੀ, ਜਿਸ ਕੋਲ ਨਾ ਤਾਂ ਕੰਮ ਸੀ ਨਾ ਜ਼ਿਆਦਾ ਪੜ੍ਹਿਆ ਲਿਖਿਆ ਸੀ, ਜਿੰਨਾ ਕੁ ਪੜ੍ਹਿਆ ਉਹਦੇ ਨਾਲ ਪੜ੍ਹਿਆ, ਉਸ ਤੋਂ ਬਾਅਦ ਨਾ ਕੋਈ ਕੰਮ ਕਰਦਾ ਸੀ, ਸਿਰਫ ਗੱਲਾਂ ਦਾ ਗਲਾਕੜ। ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ, ਗੱਲਾਂ ਕਰਕੇ ਹੀ ਉਹ ਉਹਦੇ ਜਾਲ 'ਚ ਫਸ ਗਈ। ਲੇਕਿਨ ਪਿਆਰ ਉਹ ਬਹੁਤ ਕਰਦੀ ਸੀ, ਪਰ ਲੇਕਿਨ ਕਹਿ ਕਿਸੇ ਨੂੰ ਨਹੀਂ ਸੀ ਸਕਦੀ ਕਿਉਂਕਿ ਉਸ ਦੇ ਅੱਲੇ ਪੱਲੇ ਕੱਖ ਨਹੀਂ ਸੀ। ਤਾਂ ਇਸੇ ਕਰਕੇ ਇੱਕ ਪਾਸੇ ਉਹਦੇ ਕੋਲ ਉਹ ਪਿਆਰ ਸੀ, ਜਾਣਾ ਚਾਹੁੰਦੀ ਸੀ ਪਰ ਜਾ ਨਹੀਂ ਸੀ ਸਕਦੀ ਕਿਉਂਕਿ ਮਾਂ-ਬਾਪ ਅਣਖੀ ਸਨ। ਦੂਜੇ ਪਾਸੇ ਆਪਣੇ ਪਰਿਵਾਰ ਨੂੰ ਕੀ ਕਹਿੰਦੀ ਕਿ ਮੁੰਡਾ ਸਿਰਫ ਗੱਲਾਂ ਕਰਦਾ। ਇਸ ਕਰਕੇ ਉਸਨੇ ਬਿਨਾਂ ਨਾ ਨੁੱਕਰ ਕੀਤੇ ਉਸ ਮੁੰਡੇ ਕੋਲ ਜਾਣਾ ਸਹੀ ਸਮਝਿਆ ਜੋ ਪੜ੍ਹਿਆ ਲਿਖਿਆ ਸੀ, ਸ਼ਾਇਦ ਰੱਜ ਕੇ ਸੋਹਣਾ ਸੀ ਤੇ ਸ਼ਾਨ ਉਹਦੇ ਪਰਿਵਾਰ ਦੀ ਕੁੜੀ ਦੇ ਪਰਿਵਾਰ ਜਿੰਨੀ ਸੀ। ਤਾਂ ਉਸਨੇ ਬਿਨਾਂ ਕੁਝ ਬੋਲੇ, ਬਿਨਾਂ ਕੋਈ ਜਵਾਬ ਦਿੱਤੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਤੇ ਕੁਛ ਵੀ ਬੋਲੇ ਬਿਨਾਂ ਉਹਨਾਂ ਦੇ ਵੀ ਮਾਂ-ਬਾਪਾਂ ਨੇ ਇੱਕ ਚੰਗਾ ਜਿਹਾ ਦਿਨ ਰੱਖ ਕੇ, ਦੋਨਾਂ ਪਰਿਵਾਰਾਂ ਨੇ ਵਧੀਆ ਦਿਨ ਦੇਖ ਕੇ ਉਹਨਾਂ ਦੀ ਮੰਗਣੀ ਰੱਖ ਲਈ। ਮੰਗਣੀ ਦੀ ਰਸਮ ਵੀ ਬੜੇ ਠਾਠਾਂ ਨਾਲ ਕੀਤੀ ਗਈ, ਨਾਲ ਦੀ ਨਾਲ ਵਿਆਹ ਦੀ ਤਰੀਕ ਵੀ ਪੱਕੀ ਕਰ ਲਈ। ਸਿਮਰ ਉਸ ਵਿਆਹ ਤੋਂ ਬਿਲਕੁਲ ਖੁਸ਼ ਨਹੀਂ ਸੀ। ਉਧਰ ਜਿਸ ਮੁੰਡੇ ਨੂੰ ਪਸੰਦ ਕਰਦੀ ਸੀ, ਉਹ ਵੀ ਕੋਈ ਲੜ ਸਿਰਾ ਨਹੀਂ ਸੀ ਫੜਾ ਰਿਹਾ, ਕਿਉਂਕਿ ਕੁੜੀਆਂ ਨੂੰ ਯੂਜ਼ ਕਰਨਾ ਉਹਦਾ ਧੰਦਾ ਬਣ ਚੁੱਕਿਆ ਸੀ। ਤਾਂ ਉਹ ਕੋਈ ਵੀ ਗੱਲ ਉਹਨੂੰ ਦੱਸ ਨਹੀਂ ਸੀ ਰਿਹਾ ਵੀ ਹਾਂ ਮੈਂ ਅੱਗੇ ਕੀ ਕਰਨਾ, ਕੋਈ ਕੰਮ ਕਰਨਾ ਜਾਂ ਤੇਰੇ ਨਾਲ ਵਿਆਹ ਕਰਾਊਂਗਾ। ਪਰ ਲੇਕਿਨ ਉਹ ਮਜਬੂਰ ਸੀ, ਪਿਆਰ ਵਿੱਚ ਵੀ ਫਸੀ ਹੋਈ ਹੈ, ਲੇਕਿਨ ਸਾਹਮਣੇ ਤੋਂ ਕੋਈ ਜਵਾਬ ਨਹੀਂ ਆ ਰਿਹਾ। ਚਲੋ ਕੀ ਹੁੰਦਾ ਹੈ, ਨਾ ਨਾ ਕਰਦੇ ਵਿਆਹ ਦੀ ਗੱਲ ਪੱਕੀ ਹੋ ਜਾਂਦੀ ਹੈ, ਵਿਆਹ ਦਾ ਦਿਨ ਆ ਜਾਂਦਾ ਹੈ, ਲੇਕਿਨ ਉਹ ਮੁੰਡੇ ਦੀ ਗੱਲ ਉਸ ਕੁੜੀ ਦੇ ਨਾਲ ਚੱਲਦੀ ਹੁੰਦੀ ਹੈ। ਉਹ ਚੈਟ ਕਰ ਰਹੇ ਹੁੰਦੇ ਨੇ ਤੇ ਆਪਸ 'ਚ ਸਲਾਹ ਕਰਦੇ ਨੇ ਕਿ ਐਦਾਂ ਤਾਂ ਕੋਈ ਗੱਲ ਨਹੀਂ ਬਣਨੀ, ਆਪਾਂ ਭੱਜਣਾ, ਕਿ ਜਦੋਂ ਤੂੰ ਪਾਰਲਰ 'ਚ ਤਿਆਰ ਹੋਣ ਜਾਏਂਗੀ ਤਾਂ ਮੈਂ ਤੈਨੂੰ ਉੱਥੋਂ ਲੈ ਜਾਊਂ ਭਜਾ ਕੇ। ਪਰ ਲੇਕਿਨ ਅਫਸੋਸ ਇਹ ਹੋ ਨਹੀਂ ਪਾਉਂਦਾ, ਕਿਉਂਕਿ ਕੁੜੀ ਦੇ ਭਰਾ ਨੇ ਜਿਹੜੇ ਪਾਰਲਰ ਵਾਲੇ ਸੀ ਉਹ ਪੈਲਸ 'ਚ ਹੀ ਸੱਦ ਲਏ। ਫਿਰ ਉਹਨਾਂ ਦਾ ਜਦੋਂ ਪਲਾਨ ਇਹ ਬਣਿਆ ਨਹੀਂ ਤਾਂ ਉਹਨਾਂ ਨੇ ਸੋਚਿਆ ਜਦੋਂ ਲਾਵਾਂ ਹੋਣਗੀਆਂ ਗੁਰਦੁਆਰੇ ਤੋਂ ਲੈ ਜਾਊਂ। ਉੱਥੇ ਵੀ ਸਿਸਟਮ ਬਣ ਨਹੀਂ ਪਾਇਆ ਵੀ ਜਦੋਂ ਗੱਡੀ ਕਹਿੰਦੇ ਤੇਰੀ ਰੁਕੂਗੀ ਗੁਰਦੁਆਰੇ ਬਾਹਰ, ਮੈਂ ਅੱਧ ਰਸਤੇ ਤੋਂ ਲੈ ਜਾਊਂ, ਪਰ ਉਹ ਗੱਲ ਵੀ ਨਹੀਂ ਬਣੀ। ਆਖਰਕਾਰ ਜਦੋਂ ਭਾਈ ਜੀ ਲਾਵਾਂ ਪੜ੍ਹਨ ਲੱਗਦੇ ਨੇ ਤਦ ਵੀ ਕੁੜੀ ਦੇ ਹੱਥ 'ਚ ਫੋਨ ਹੁੰਦਾ। ਉਹਦਾ ਘਰ ਵਾਲਾ ਬਾਰ-ਬਾਰ ਉਹਨੂੰ ਦੇਖਦਾ ਹੈ ਵੀ ਇੰਨਾ ਭਾਗਾਂ ਵਾਲਾ ਦਿਨ ਚੜ੍ਹਿਆ, ਇੰਨੀ ਪਵਿੱਤਰ ਚੀਜ਼ ਹੋਣ ਜਾ ਰਹੀ ਹੈ ਤੇ ਅਜੇ ਵੀ ਇਹਨੂੰ ਫੋਨ ਦੀ ਕੀ ਇਹੋ ਜਿਹੀ ਲੋੜ ਪੈ ਗਈ, ਪਰ ਉਹ ਇਗਨੋਰ ਕਰਦਾ। ਲਾਵਾਂ ਲੈਂਦੇ ਲੈਂਦੇ ਜਦੋਂ ਕੁੜੀ ਜਿਹੜੀ ਹੈ ਲੁਕ ਲੁਕ ਕੇ ਚੈਟ ਕਰਦੀ ਹੈ ਤਾਂ ਉਹਦੇ ਘਰ ਵਾਲੇ ਨੇ ਉਹਨੂੰ ਫੜ ਲਿਆ। ਉਹ ਦੇਖਦਾ ਕਿ ਇਹ ਸਭ ਕੀ ਹੈ। ਜਿੰਨੇ ਵੀ ਭੱਜਣ ਭਜਾਣ ਨੂੰ ਲੈ ਕੇ ਗੱਲਾਂ ਹੋ ਰਹੀਆਂ ਸੀ, ਉਹ ਸਾਰੀ ਚੈਟ ਉਹਦਾ ਲਾੜਾ ਜਿਹੜਾ ਸੀ, ਉਹਦਾ ਘਰ ਵਾਲਾ, ਉਹਨੇ ਪੜ੍ਹ ਲਈ ਤੇ ਉਹ ਉੱਚੀ ਉੱਚੀ ਰੌਲਾ ਪਾ ਕੇ ਨਾਲੇ ਤਾਂ ਕੁੜੀ ਨੂੰ ਡਾਂਟਦਾ, ਚੰਗੀ ਮਾੜੀ ਸੁਣਾਉਂਦਾ ਤੇ ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਅੱਗੇ ਉਹਨੂੰ ਬਦਨਾਮ ਕਰਦਾ ਕਿ ਮੈਂ ਪਹਿਲਾਂ ਬਹੁਤ ਨੋਟ ਕੀਤਾ ਪਰ ਮੈਂ ਚੁੱਪ ਰਿਹਾ, ਲੇਕਿਨ ਜਦੋਂ ਮੇਰੀ ਹੱਦ ਹੋ ਗਈ ਫਿਰ ਮੈਂ ਫੋਨ ਖੋਹ ਕੇ ਦੇਖਿਆ ਵੀ ਇਹ ਕਰਦੀ ਕੀ ਹੈ। ਕਿ ਸਾਰੇ ਕਿਤੇ ਉਸ ਕੁੜੀ ਦੀ ਇੱਜ਼ਤ ਮਿੱਟੀ 'ਚ ਮਿਲ ਜਾਂਦੀ ਹੈ ਤੇ ਪਰਿਵਾਰ ਦੀ ਜਿਹੜੀ ਅਣਖ ਸੀ ਉਹ ਵੀ ਮਿੱਟੀ 'ਚ ਮਿਲ ਜਾਂਦੀ ਹੈ ਕਿ ਉਸ ਕੁੜੀ ਦੇ ਛੋਟੇ ਜਿਹੇ ਫੈਸਲੇ ਨੇ ਕਿੰਨਾ ਕੁਛ ਖਰਾਬ ਕਰਤਾ। ਦੋ ਰਿਸ਼ਤੇ ਨਹੀਂ, ਤਿੰਨ ਰਿਸ਼ਤੇ ਨਹੀਂ, ਕਿੰਨੇ ਹੀ ਰਿਸ਼ਤੇ ਖਰਾਬ ਹੋਏ। ਮਾਂ ਪਿਓ ਲਈ ਵੀ, ਉਹ ਕੁੜੀ ਦਾ ਘਰ ਵੀ ਖਰਾਬ ਹੋਇਆ, ਮੁੰਡੇ ਦਾ ਵੀ, ਤੇ ਉਹ ਮੁੰਡਾ ਤਾਂ ਜਿਹੜਾ ਅਲੱਗ ਹੋਇਆ ਉਹ ਹੋਇਆ ਹੀ। ਤਾਂ ਇਸ ਕਰਕੇ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਲੋੜ ਹੈ ਚੰਗੀ ਪਰਵਰਿਸ਼ ਦੀ, ਲੋੜ ਹੈ ਚੰਗੀ ਅਕਲ ਦੀ, ਨੌਜਵਾਨ ਪੀੜ੍ਹੀ ਦੇ ਚੰਗੀ ਸੰਗਤ ਦੀ ਤੇ ਸਭ ਤੋਂ ਵੱਡੀ ਗੱਲ ਗੁਰਬਾਣੀ ਨਾਲ ਜੁੜਨ ਦੀ, ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਉਹਨਾਂ ਦੇ ਤੱਥਾਂ ਦੇ ਹਿਸਾਬ ਨਾਲ, ਕਥਨ ਦੇ ਹਿਸਾਬ ਦੇ ਨਾਲ ਜ਼ਿੰਦਗੀ ਜੀਣੀ ਸਿਖਾਓ, ਚੰਗੇ ਮਾੜੇ ਦੀ ਪਹਿਚਾਣ ਕਰਾਓ ਤਾਂ ਕਿ ਤੁਹਾਡਾ ਬੱਚਾ ਆਉਣ ਵਾਲੇ ਸਮੇਂ 'ਚ ਕੋਈ ਗਲਤੀ ਨਾ ਕਰੇ। ਠੀਕ ਹੈ, ਬੱਚੇ ਅੱਜ ਦੇ ਸਮੇਂ 'ਚ ਗਲਤੀਆਂ ਕਰਦੇ ਨੇ, ਗਲਤੀ ਕਰਕੇ ਹੀ ਸਿੱਖਦੇ ਨੇ, ਪਰ ਇੰਨੀ ਵੱਡੀ ਗਲਤੀ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਇੰਨਾ ਕੁਛ ਸੁਣਨਾ ਪਿਆ ਮਾਂ-ਬਾਪ ਨੂੰ, ਕੁੜੀ ਨੂੰ ਵੀ, ਤੇ ਇਹ ਉਹਦੀ ਬਹੁਤ ਵੱਡੀ ਗਲਤੀ ਸੀ। ਸੋ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਚੰਗੀ ਸੰਗਤ ਨਾਲ ਜੋੜੋ।